ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਵਲੌਗ ਨਹੀਂ, ਅੱਜ ਦੀ ਜਿਹੜੀ ਵੀਡੀਓ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਅੱਜ ਦੀ ਵੀ ਵੀਡੀਓ ਰਹੂਗੀ ਕੱਲ ਵਾਲੇ ਟੌਪਿਕ ਦੇ ਰਿਲੇਟਡ, ਠੀਕ ਹੈ ਜੀ। ਤੇ ਜਿੱਥੇ ਮੈਂ ਕਹਿਤਾ ਸੀਗਾ ਵੀ ਮੈਂ ਨਹੀਂ ਵੀਡੀਓ ਬਣਾਉਂਗੀ, ਤੇ ਉਸ ਇੰਨੇ ਕੁ ਵਰਡ ਦੇ ਕਰਕੇ ਮੈਨੂੰ ਬਹੁਤ ਮਤਲਬ ਕੁਝ ਫੈਮਿਲੀ ਤੋਂ ਵੀ ਸੁਣਨਾ ਪਿਆ ਹਨਾ ਵੀ ਤੂੰ ਇਹ ਵੀਡੀਓ ਕਿਉਂ ਪਾਤੀ। ਤੇ ਬਾਕੀ ਤੁਸੀਂ ਇੰਨਾ ਜ਼ਿਆਦਾ ਪਿਆਰ, ਸਤਿਕਾਰ, ਇੰਨਾ ਮਾਣ, ਇੰਨਾ ਸਹਿਯੋਗ, thank you ਤੁਹਾਡਾ ਸਾਰਿਆਂ ਦਾ, ਹੱਥ ਜੋੜ ਕੇ ਤਹਿ ਦਿਲ ਤੋਂ ਬਹੁਤ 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 thanks ਇੰਨਾ ਪਿਆਰ ਕਰਨ ਦੇ ਲਈ, ਠੀਕ ਹੈ ਜੀ। ਤੇ ਸੌਰੀ ਵੀ ਕਹਿ ਦਵਾਂ ਹਨਾ ਮੈਂ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ ਸਾਰਿਆਂ ਦਾ ਦਿਲ ਦੁਖਾਤਾ ਹਨਾ, ਵੀ ਸੌਰੀ ਮੈਂ ਕੱਲ ਤੁਹਾਡਾ ਸਾਰਿਆਂ ਦਾ ਦਿਲ ਦੁਖਾਇਆ ਹਨਾ ਵੀ ਮੈਂ ਵੀਡੀਓ ਨਹੀਂ ਬਣਾਉਂਗੀ। ਮੈਂ ਸ਼ਾਇਦ ਨਾ ਬਣਾਉਂਦੀ ਹਨਾ ਜੇ ਤੁਸੀਂ ਮੈਨੂੰ ਇੰਨਾ ਵਧੀਆ ਰਿਸਪੌਂਸ ਨਾ ਦਿੰਦੇ ਤੇ ਮੇਰੀ ਫੈਮਿਲੀ ਮੇਰੇ ਨਾਲ ਨਾ ਹੁੰਦੀ, ਸ਼ਾਇਦ ਅੱਜ ਮੈਂ ਕੈਮਰੇ ਮੂਹਰੇ ਨਾ ਹੁੰਦੀ ਹਨਾ। ਬਈ ਇੰਨਾ ਪਿਆਰ ਤੇ ਸਤਿਕਾਰ ਹੀ ਦੁਬਾਰਾ ਮੈਨੂੰ ਕੈਮਰਾ ਔਨ ਕਰਨ ਲਈ ਮਜਬੂਰ ਕਰਤਾ ਹਨਾ। ਤੇ ਹੁਣ ਕੀ ਕਵਾਂ ਮੈਂ, ਮੇਰੇ ਕੋ ਮੈਨੂੰ ਕੁਝ ਪਤਾ ਹੀ ਨਹੀਂ ਲੱਗਦਾ ਕਿ ਮੈਂ ਕੈਮਰਾ ਔਨ ਕਰ ਲਿਆ, ਮੈਨੂੰ ਮੇਰਾ ਦਿਮਾਗ ਖਾਲੀ ਹੋ ਗਿਆ ਜਮਾ ਵੀ ਮੈਂ ਕੀ ਬੋਲਣਾ ਹਨਾ, ਮੈਨੂੰ ਕੁਝ ਵੀ ਨਹੀਂ ਪਤਾ ਲੱਗਦਾ ਕਿ ਮੈਂ ਕੀ ਕਹਿਣਾ ਹੈ ਹਨਾ। ਤੇ ਤੁਹਾਡਾ ਪਿਆਰ ਹੀ ਇੰਨਾ ਆ ਵੀ ਇੰਨਾ ਪਿਆਰ ਕਰਦੇ ਹੋ, ਮੈਂ ਸੋਚ ਕੇ ਜਦੋਂ ਮੈਂ ਮਤਲਬ ਕੱਲ ਜਦੋਂ ਮੈਂ ਵੀਡੀਓ ਪਬਲਿਸ਼ ਕੀਤੀ ਨਾ, ਵੀ ਮੈਂ ਇਹੀ ਸੋਚ ਕੇ ਕੀਤੀ ਸੀਗੀ ਵੀ ਮੈਂ ਹੁਣ ਵੀਡੀਓ ਜਿਹੜੀ ਨਹੀਂ ਬਣਾਉਂਗੀ ਹਨਾ, ਵੀ ਫੇਰ ਤੁਸੀਂ ਇੰਨਾ ਪਿਆਰ ਮੈਨੂੰ ਕਰਦੇ, ਉਹਦੇ ਕਰਕੇ ਫਿਰ ਮੈਨੂੰ ਜਾਣੀ ਮੈਂ ਜਦੋਂ ਤੁਸੀਂ ਕਮੈਂਟਸ ਕਰਨੇ ਸ਼ੁਰੂ ਹੋਏ, ਮੈਂ ਨਾਲ ਦੀ ਨਾਲ ਮਤਲਬ ਕਮੈਂਟਸ ਆਉਣ ਲੱਗ ਗਏ ਹਨਾ। ਵੀ ਜੇ ਮੈਂ ਹੁਣ ਇੱਕ ਬੰਦੇ ਦਾ ਇੱਕ ਇੱਕ ਦਾ ਨਾਂ ਲੈ ਕੇ ਦੱਸਾਂ ਤਾਂ ਆਪਣੀ ਵੀਡੀਓ ਬਹੁਤ ਲੰਬੀ ਹੋ ਜਾਊਗੀ, ਤੇ ਫਿਰ ਜੇ ਵਿੱਚੋਂ ਇੱਕ ਅੱਧੇ ਦਾ ਨਾਂ ਮੇਰੀ ਭੈਣ ਦਾ ਜਾਂ ਮੇਰੇ ਭਰਾ ਦਾ ਰਹਿ ਗਿਆ, ਫਿਰ ਤੁਸੀਂ ਗੁੱਸਾ ਕਰੋਗੇ ਹਨਾ ਵੀ ਸਾਡਾ ਨਾਂ ਨਹੀਂ ਲਿਆਗਾ। ਤੇ ਬਹੁਤ ਬਹੁਤ thanks ਤੁਹਾਡਾ ਸਾਰਿਆਂ ਦਾ ਹੀ, ਤਹਿ ਦਿਲ ਤੋਂ ਬਹੁਤ thanks ਹਨਾ। ਬਈ ਵੀਰੇ ਨੇ ਕਿਹਾ ਉਹ ਉਹ ਵਾਲੇ ਜਾਣੀ ਕਿ ਇੱਕ ਕਮੈਂਟ ਤਾਂ ਸਾਰੇ ਮਤਲਬ ਹਨਾ ਸਾਰੇ ਦਿਲ ਨੂੰ ਛੂ ਕੇ ਸਾਰੇ ਟੋਟਲ ਦੇ ਟੋਟਲ ਕਮੈਂਟਸ ਵੀ ਮਤਲਬ ਦੋ ਕਮੈਂਟਸ ਆਪਾਂ ਨੂੰ ਆਏ ਨੇ ਅਪ੍ਰੈਲ ਫੂਲ, ਮੇਰਾ ਕੋਈ ਅਪ੍ਰੈਲ ਫੂਲ ਦਾ ਮੂਡ ਹੈ ਹੀ ਨਹੀਂ ਸੀਗਾ। ਇਹ ਬੰਦੇ ਨੇ ਉਸਨੇ ਵੀ ਵੀਡੀਓ ਦੇਖੀ ਹੈ ਜਿਹਨੇ ਮੇਰਾ ਮੂਡ ਖਰਾਬ ਕੀਤਾ ਸੀ, ਜਿਹਨੇ ਮੈਨੂੰ ਟੌਂਚ ਮਾਰਿਆ ਸੀ ਹਨਾ। ਤੇ ਉਹਨੇ ਵੀ ਵੀਡੀਓ ਦੇਖੀ ਆ, ਖੁਦ ਆਪਦੇ ਮੂੰਹ ਨਾਲ ਦੱਸਿਆ ਵੀ ਅਸੀਂ ਤੁਹਾਡੀ ਵੀਡੀਓ ਦੇਖੀ ਆ, ਠੀਕ ਆ। ਤੇ ਫਿਰ ਅਗਲਾ ਕਹਿ ਕੇ ਆਪਣੇ ਆਪ ਹੀ ਮੁੱਕਰ ਗਿਆ ਨਾਲ ਦੀ ਨਾਲ, ਕਹਿੰਦੇ ਸਾਨੂੰ ਕੋਈ ਦੱਸ ਕੇ ਗਿਆ। ਚਾਹੇ ਕੋਈ ਦੱਸੇ ਚਾਹੇ ਤੁਸੀਂ ਖੁਦ ਦੇਖੋ, ਹੈਗੀ ਤਾਂ ਮੇਰੀ ਵੀਡੀਓ ਦੀ ਗੱਲ। ਤੇ ਦੂਜੀ ਗੱਲ, ਪਹਿਲਾਂ ਸਭ ਤੋਂ ਪਹਿਲਾਂ ਮੈਂ ਇਹ ਤੁਹਾਨੂੰ ਗੱਲ ਦੱਸ ਦਵਾਂ, ਬਈ ਮੈਨੂੰ ਵੀਡੀਓ ਦੁਬਾਰਾ ਮੈਂ ਤਾਂ ਬਣਾਉਣ ਲੱਗ ਗਈ ਵੀ ਜਿੱਥੇ ਮੈਂ ਮੌਜੂਦ ਵੀ ਨਹੀਂ ਹੁੰਦੀ, ਮੇਰੀ ਉੱਥੇ ਗੱਲ ਹੁੰਦੀ ਆ, ਜਿੱਥੇ ਮੈਂ ਕਦੇ ਗਈ ਵੀ ਨਹੀਂ, ਉੱਥੇ ਮੇਰੀ ਗੱਲ ਹੁੰਦੀ ਆ। ਫਿਰ ਕਿਉਂ ਮੈਂ ਪਿੱਛੇ ਮੁੜਾਂ? ਮੈਂ ਇੰਨਾ ਸੋਹਣਾ ਆਪਦਾ, ਵੀਰੇ ਨੇ ਕਿਹਾ, ਵੀਰੇ ਕਹਿੰਦਾ ਕਹਿੰਦਾ ਦੀਦੀ ਤੁਹਾਡਾ ਦਿਮਾਗ ਖਰਾਬ ਤਾਂ ਨਹੀਂ ਹੋ ਗਿਆ ਕਿਤੇ ਵੀ ਤੁਸੀਂ ਆਪਣਾ ਕੰਮ ਬੰਦ ਕਰ ਰਹੇ ਹੋ? ਸੱਚੀ ਵੀਰੇ ਹਾਂ, ਤੁਹਾਡੇ ਆਹ ਕਮੈਂਟਸ ਨੇ ਤਾਂ ਮੇਰਾ ਸੱਚੀ ਦਿਮਾਗ ਖੋਲ ਕੇ ਰੱਖਤਾ। ਮੈਂ ਇੰਨੇ ਸਾਲ ਲਾਏ, ਇੰਨੀ ਮਿਹਨਤ ਕਰੀ ਹਨਾ, ਮੈਂ ਆਪਣਾ ਇੰਨਾ ਸਮਾਂ ਦਿੱਤਾ, ਇੰਨੀ ਮੇਰੀ ਦਿਨ ਰਾਤ ਦੀ ਮਿਹਨਤ ਆ, ਤੁਹਾਨੂੰ ਪਤਾ, ਖੁਦ ਨੂੰ ਪਤਾ ਵੀ ਤੁਸੀਂ ਇੱਕ ਵੀਡੀਓ ਦੇਖਦੇ ਹੀ ਹੋ, ਉੱਥੇ ਵੀ ਆਪਾਂ ਟਾਈਮ ਕੱਢਦੇ ਹਾਂ। ਹੁਣ ਮੇਰੀ ਤਿੰਨ ਮਿੰਟ ਦੀ ਵੀਡੀਓ ਬਣ ਗਈ, ਮੈਂ ਤਿੰਨ ਮਿੰਟ ਵੀ ਬੈਠੀ ਆ ਤਾਂ ਮੇਰੀ ਵੀਡੀਓ ਬਣੀ ਆ। ਹੁਣ ਮੈਂ ਹੋਰ ਬੈਠੂੰਗੀ, ਮੈਨੂੰ ਨਹੀਂ ਪਤਾ ਮੈਂ ਹੁਣ ਕਿੰਨਾ ਕੁ ਟਾਈਮ ਤੁਹਾਡੇ ਨਾਲ ਗੱਲ ਕਰ ਲੂੰ, ਦਸ ਮਿੰਟ ਕਰ ਲੂੰ, ਪੰਜ ਮਿੰਟ ਕਰ ਲੂੰ, ਹਨਾ। ਬਈ ਇੱਕ ਇੱਕ ਮਿੰਟ ਬੰਦੇ ਦਾ ਸਹਾਈ ਹੁੰਦਾ ਹੈ ਹਨਾ। ਤੇ ਉਹ ਮੈਂ ਇੱਕ ਇੱਕ ਮਿੰਟ ਆਪਣੀ ਲਾਈਫ ਨੂੰ ਦੇਤਾ, ਆਪਣੀ ਫੈਮਿਲੀ ਨੂੰ ਦੇਤਾ, ਤੁਹਾਨੂੰ ਆਪਣੇ ਨਾਲ ਜੋੜ ਲਿਆ। ਜੇ ਮੈਂ ਨਾ ਵੀਡੀਓ ਪਾਉਂਦੀ ਹੁੰਦੀ, ਜੇ ਮੈਂ ਲੋਕਾਂ ਦੀਆਂ ਹੀ ਸੁਣਨੀਆਂ ਹੁੰਦੀਆਂ, ਮੈਂ ਉਸ ਟਾਈਮ ਸੁਣ ਕੇ ਅੰਦਰ ਬਹਿ ਜਾਂਦੀ ਜਦੋਂ ਫੋਨ ਨਾਂ ਦੀ ਚੀਜ਼ ਦਾ ਮੈਨੂੰ ਪਤਾ ਵੀ ਨਹੀਂ ਸੀ ਵੀ ਫੋਨ ਵੀ ਕੀ ਹੁੰਦਾ ਆ। ਮੈਨੂੰ ਪਤਾ ਵੀ ਨਹੀਂ ਸੀਗਾ, ਸਾਡੇ ਕੋਲੇ ਟੱਚ ਫੋਨ ਹੈ ਹੀ ਨਹੀਂ ਸੀਗਾ ਸਾਡੇ ਕੋਲ ਤਾਂ। ਕਰਦੀ ਆ ਮੈਂ ਨੋਕੀਆ ਤੋਂ ਸ਼ੁਰੂ ਹੋ ਕੇ ਅੱਜ ਐਪਲ ਦੇ ਫੋਨ ਤੇ ਬੈਠੀ ਆ ਹਨਾ। ਵੀ ਇਹੀ ਚੀਜ਼ਾਂ ਆ ਜਿਹੜੀਆਂ ਅੱਜ ਦੇ ਟਾਈਮ ਦੇ ਵਿੱਚ ਕਿਸੇ ਤੋਂ ਜਰੀਆਂ ਨਹੀਂ ਜਾਂਦੀਆਂ। ਨਾ ਮੈਂ ਦੇਖੋ ਕਦੇ, ਪਹਿਲੀ ਗੱਲ ਮੇਰੇ ਵਿੱਚ ਇਹ ਗੱਲ ਆ ਵੀ ਕਿਸੇ ਦਾ ਦੱਬੋ ਨਾ, ਆਪਦਾ ਛੱਡੋ ਨਾ, ਠੀਕ ਆ। ਮੈਂ ਆਪਣਾ ਹੱਕ ਲਿਆ ਆ, ਤੁਸੀਂ ਦਿੰਦੇ ਨਹੀਂ ਸੀ, ਤੁਹਾਡੀ ਗੱਲ ਨਹੀਂ ਕਰਦੀ ਮੈਂ, ਤੁਹਾਡੇ ਵਿਊਵਰਸ ਦੀ ਗੱਲ ਨਹੀਂ ਕਰਦੀ, ਉਹ ਇੱਕ ਬੰਦੇ ਦੀ ਉਹ ਗੱਲ ਕਰਦੀ ਆ, ਤੂੰ ਦਿੰਦੀ ਨਹੀਂ ਸੀ, ਮੈਂ ਆਪਦੇ ਵਾਹਿਗੁਰੂ ਨਾਲ ਸਹਾਰਾ ਵਾਹਿਗੁਰੂ ਦਾ ਰੱਖ ਕੇ ਤੁਹਾਡੇ ਤੋਂ ਆਪਦਾ ਹੱਕ ਲੈ ਲਿਆ, ਠੀਕ ਆ। ਤੁਹਾਡੀ ਪੂਰੀ ਜੱਦੋ-ਜਹਿਦ ਸੀਗੀ ਵੀ ਤੁਸੀਂ ਦੇਣਾ ਨਹੀਂ ਸੀ, ਅਸੀਂ ਫਿਰ ਵੀ ਲੈ ਲਿਆ, ਠੀਕ ਆ। ਇਹ ਹੋ ਗਈ ਮੇਰੀ ਗੱਲ। ਹਾਂ ਦੇਖੋ, ਹੱਕ ਲੈਣ ਲਈ ਬੋਲਣਾ ਪਊਗਾ। ਦੇਖੋ ਜਿਵੇਂ ਕਹਿੰਦੇ ਇੱਕ ਚੁੱਪ ਸੌ ਨੂੰ ਹਰਾ ਦਿੰਦੀ ਆ, ਅੱਜ ਦੇ ਟਾਈਮ ਦੇ ਵਿੱਚ ਇੱਕ ਚੁੱਪ ਸੌ ਨੂੰ ਜਿਤਾ ਦਿੰਦੀ ਆ। ਜੇ ਤੁਸੀਂ ਚੁੱਪ ਕਰਕੇ ਬੈਠ ਗਏ ਨਾ, ਉਹ ਸੌ ਬੰਦਾ ਜਿਹੜਾ ਤੁਹਾਡੇ ਪਿੱਛੇ ਤੁਸੀਂ ਅੱਜ ਤੁਸੀਂ ਨਾਂ ਦਿੱਤਾ ਵੀ ਕੁੱਤੇ ਵਾਂਗੂ ਭੌਂਕਦੇ ਆ, ਸੱਚੀ ਭੌਂਕਦੇ ਆ, ਤੇ ਉਹਨਾਂ ਦਾ ਕੰਮ ਆ ਭੌਂਕਣਾ। ਭੈਣ ਨੇ ਕਿਹਾ ਹਨਾ ਬਈ ਹੁਣ ਮੈਂ ਨਾਂ ਨਹੀਂ ਲਊਂਗੀ ਸਾਰਿਆਂ ਦੀ ਆਈਡੀਜ਼ ਦਾ, ਫਿਰ ਗੁੱਸਾ ਕਰੋਗੇ ਤੁਸੀਂ ਵੀ ਸਾਡੇ ਨਾਂ ਹਨਾ ਸਾਡੇ ਨਹੀਂ ਬੋਲੇਗੇ, ਵੀ ਹਾਥੀ ਲੰਘ ਜਾਂਦਾ ਹੁੰਦਾ ਆ ਤੇ ਕੁੱਤੇ ਭੌਂਕਦੇ ਰਹਿ ਜਾਂਦੇ ਆ। ਜਮਾਂ ਸਹੀ ਗੱਲ ਆ ਭੈਣੇ। ਬਈ ਮੈਂ ਤਾਂ ਬਹੁਤ ਉਹ ਸਮੇਂ ਚੋਂ, ਮੈਂ ਤੁਹਾਨੂੰ ਕੱਲ ਵੀ ਦੱਸਿਆ, ਮੈਂ ਉਹ ਸਮੇਂ ਚੋਂ ਨਿਕਲ ਕੇ ਆਈ ਹਾਂ ਜਦੋਂ ਸਾਡੇ ਨਾਲ ਕੋਈ ਨਹੀਂ ਸੀਗਾ। ਹੁਣ ਤਾਂ ਤੁਸੀਂ ਸਾਡੇ ਨਾਲ ਹੋ, ਰੱਬ ਵਰਗੇ ਮੇਰੇ ਭੈਣ ਭਰਾ ਮੇਰੇ ਨਾਲ ਨੇ, ਮੈਂ ਹੁਣ ਕਿਉਂ ਡੋਲੂੰਗੀ? ਤੇ ਅੱਜ ਦੀ ਡੇਟ 'ਚ ਮੇਰਾ ਘਰ ਵੀ ਵਧੀਆ ਬਣਿਆ ਆ, ਅਸੀਂ ਕਮਾਈ ਕਰੀ ਆ, ਅਸੀਂ ਹੱਥਾਂ ਨਾਲ ਕਮਾਇਆ ਆ, ਦਸਾਂ ਨੌਹਾਂ ਦੀ ਕਿਰਤ ਕਮਾਈ ਨਾਲ ਮੈਂ ਸਾਰਾ ਕੁਝ ਬਣਾਇਆ। ਤੇ ਇੱਕ ਸਮਾਂ ਇਦਾਂ ਦਾ ਵੀ ਆਇਆ ਸੀ, ਮੈਨੂੰ ਸਾਫ਼-ਸਾਫ਼ ਬੋਲ ਕੇ ਕਹਤਾ ਸੀ ਵੀ ਤੂੰ ਆਹ ਘਰ ਦੇ ਵਿੱਚੋਂ ਬਾਹਰ ਹੋ ਜਾ।
ਜੁਝਾਰ ਨਿੱਕਾ ਜਿਹਾ ਸੀ, ਇੱਕ ਮਹੀਨੇ ਬਾਰਾਂ ਦਿਨ ਦਾ ਸੀ ਜੁਝਾਰ, ਤੇ ਮੈਨੂੰ ਸਾਫ਼-ਸਾਫ਼ ਬੋਲ ਕੇ ਲੇਡੀਜ਼ ਨੇ ਕਿਹਾ ਸੀ, ਔਰਤ ਹੀ ਔਰਤ ਦੀ ਦੁਸ਼ਮਣ ਆ। ਉਹ ਔਰਤ ਨੇ ਮੈਨੂੰ ਕਿਹਾ ਸੀ, ਘਰ ਚੋਂ ਬਾਹਰ ਹੋ ਜਾ। ਤੇ ਮੈਂ ਉਸ ਟਾਈਮ ਦਿਮਾਗ ਜਦੋਂ ਸਾਰਾ ਇੰਨਾ ਜ਼ਿਆਦਾ ਪ੍ਰੈਸ਼ਰ ਹੋਵੇ ਨਾ, ਕੁਛ ਸਮਝ ਨਹੀਂ ਲੱਗਦੀ ਹੁੰਦੀ ਆਪਾਂ ਨੂੰ ਵੀ ਹੁਣ ਮੈਂ ਇਸ ਟਾਈਮ ਕੀ ਕਰਾਂ। ਮੇਰੇ ਹਸਬੰਡ ਘਰੇ ਨਹੀਂ ਸੀਗੇ, ਸ਼ਾਇਦ ਡੈਰੀ ਦੁੱਧ ਪਾਉਣ ਗਏ ਸੀ ਜਾਂ ਸ਼ਾਇਦ ਲੜਾਈ ਚੱਲਦੀ ਪਈ ਸੀ, ਕੁਛ ਚੱਲਦਾ ਪਿਆ ਸੀ, ਇਹ ਹੈ ਨਹੀਂ ਸੀ, ਮਤਲਬ ਦਸ ਪੰਦਰਾਂ ਮਿੰਟ ਲਈ ਇਹ ਪਿੰਡ ਗਏ ਸੀਗੇ। ਤੇ ਮੈਂ ਪਰਮ ਨੂੰ ਹੱਥ ਫੜਿਆ ਤੇ ਜੁਝਾਰ ਮੇਰੀ ਗੋਦੀ 'ਚ, ਮੈਂ ਜਾਣੀ ਕਿ ਪੰਜ ਸੱਤ ਕਦਮ ਤੁਰ ਕੇ ਘਰੋਂ ਬਾਹਰ ਹੋ ਗਈ। ਤੇ ਇੰਨੇ ਨੂੰ ਸਾਡੇ ਮਤਲਬ ਜਿਹੜੇ ਹੁੰਦੇ ਆ ਪਿੰਡ ਦੇ ਮੋਹਤਬਰ ਬੰਦੇ, ਉਹ ਆ ਗਏ ਹਨਾ। ਉਹ ਕਹਿੰਦੇ ਕੀ ਹੋਇਆ? ਤੇ ਮੈਂ ਰੋਣਾ ਹੀ ਸੀ, ਹੋਰ ਮੈਂ ਕੀ ਕਰਦੀ ਹਨਾ। ਉਸ ਟਾਈਮ ਤਾਂ ਮੈਂ ਸਟਰੋਂਗ ਹੈ ਨਹੀਂ ਸੀ ਇੰਨੀ ਸੀਗੀ, ਜਾਣੀ ਇੰਨੀ ਵੀ ਨਹੀਂ ਸੀਗੀ। ਇੱਕ ਤਾਂ ਮਤਲਬ ਆਪਰੇਸ਼ਨ ਹੋਇਆ ਸੀ ਹਨਾ, ਸਿਜੇਰੀਅਨ ਹੋਇਆ ਸੀ, ਜੁਝਾਰ ਛੋਟਾ ਸੀਗਾ ਤੇ ਮਤਲਬ ਹੁੰਦਾ ਹੀ ਆ, ਤੁਸੀਂ ਸਮਝਦੇ ਹੋ ਹਨਾ। ਇੰਨਾ ਜ਼ਿਆਦਾ ਪ੍ਰੈਸ਼ਰ ਸੀਗਾ ਮੇਰੇ ਤੇ, ਤੇ ਮੈਨੂੰ ਇੱਕੋ ਦਮ ਕਹਿਤਾ, ਤੂੰ ਘਰ ਛੱਡ ਕੇ ਚਲੀ ਜਾ, ਇੱਥੋਂ ਚਲੀ ਜਾ, ਨਿਕਲ ਜਾ ਇੱਥੋਂ। ਤੇ ਮੇਰੇ ਡੈਡੀ ਆਏ, ਡੈਡੀ ਮੇਰੇ ਨੂੰ ਵੀ ਇਹੀ ਕਿਹਾ ਗਿਆ, ਆਪਣੀ ਕੁੜੀ ਨੂੰ ਲੈ ਜਾ ਤੇ ਆਪਣੇ ਦੋਹਤਿਆਂ ਨੂੰ ਲੈ ਜਾ। ਮੇਰੇ ਡੈਡੀ ਦਾ ਇੱਕੋ ਹੀ ਲਫ਼ਜ਼ ਸੀ, ਮੇਰੇ ਡੈਡੀ ਨੇ ਕਿਹਾ ਮੇਰੀ ਧੀ ਵੀ ਇੱਥੇ ਹੀ ਰਹੂਗੀ, ਮੇਰੇ ਦੋਹਤੇ ਵੀ ਇੱਥੇ ਰਹਿਣਗੇ, ਤੁਸੀਂ ਨਹੀਂ ਰਹੋਗੇ ਇੱਥੇ, ਤੁਸੀਂ ਬੇਸ਼ੱਕ ਦੀ ਚਲੇ ਜਾਇਓ ਪਰ ਮੈਂ ਧੀ ਆਪਦੀ ਵਿਆਹ ਕੇ ਤੋਰੀ ਹੈ, ਮੇਰੀ ਧੀ ਇੱਥੇ ਹੀ ਰਹੂਗੀ। ਮੈਂ ਉਹ ਔਖੇ ਟਾਈਮ ਵੀ ਦੇਖੇ ਨੇ। ਤੇ ਅੱਜ ਹੁਣ ਅੱਜ ਦੀ ਡੇਟ ਦੀ ਗੱਲ ਕਰੀਏ, ਅੱਜ ਦੀ ਡੇਟ ਦੇ ਵਿੱਚ ਵੀ ਤਕਲੀਫ ਇਹੀ ਆ ਵੀ ਮੈਂ ਬੋਲਦੀ ਆ, ਮੈਂ ਵੀਡੀਓ ਪਾਉਣੀ ਆ। ਵੀਡੀਓ ਤਾਂ ਬਈ ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਇੱਕਣੇ ਪੈਣਗੀਆਂ। ਚਲੋ ਮੇਰੇ ਤੋਂ ਕੱਲ ਕਿਹਾ ਗਿਆ ਹਨਾ, ਵੀ ਉਹੀ ਮੈਨੂੰ ਲੱਗਿਆ ਵੀ ਚਲ ਛੱਡ ਕੀ ਐਵੇਂ ਹਨਾ, ਵੀ ਮੈਂ ਵੀ ਉਹ ਉਮਰ ਦਾ ਤੇ ਅਕਲ ਦਾ ਦੂਰ ਦੂਰ ਤੱਕ ਵਾਸਤਾ ਨਹੀਂ ਹੁੰਦਾ ਗਾ। ਮੈਂ ਤੁਹਾਨੂੰ ਕੱਲ ਵੀ ਦੱਸਿਆ, ਮੈਂ ਤੁਹਾਨੂੰ ਅੱਜ ਵੀ ਦੱਸਦੀ ਆ, ਉਹਨਾਂ ਦੇ ਬੱਚੇ, ਚਲੋ ਇੱਕ ਉਹ ਬੱਚਿਆਂ ਦੀ ਵੀ ਗੱਲ ਛੱਡੋ ਕਿਉਂਕਿ ਮੈਨੂੰ ਕਿਸੇ ਨਾਲ ਕੋਈ ਤਕਲੀਫ ਨਹੀਂ, ਜੰਮ ਜੰਮ ਜਿਉਣ, ਜੰਮ ਜੰਮ ਤਰੱਕੀਆਂ ਕਰਨ ਸਾਰੇ, ਮੈਂ ਤਾਂ ਇਹੀ ਜਿਵੇਂ ਕਹਿੰਦੇ ਸਰਬੱਤ ਦਾ ਭਲਾ ਮੰਗੀਦਾ ਹਨਾ, ਸਭ ਜਿਹੜਾ ਜੀ ਧਰਤੀ ਤੇ ਆ ਗਿਆ ਉਹ ਤਰੱਕੀ ਕਰੇ ਹਨਾ, ਆਪਾਂ ਤਾਂ ਇਹ ਕਹਿੰਦੇ ਆ। ਇੱਕ ਦੌਰ ਆਇਆ, ਇੱਕ ਦੌਰ ਆਇਆ, ਹਰ ਇੱਕ ਬੱਚਾ ਆਈਲੈਟਸ ਕਰਦਾ, ਜਹਾਜ਼ ਚੜ੍ਹਦਾ ਬਾਹਰ। ਹੁਣ ਵੀ ਆ, ਅੱਜ ਦੇ ਟਾਈਮ 'ਚ ਵੀ ਉਹੀ ਦੌਰ ਆ। ਅੱਜ ਤੋਂ ਪੰਦਰਾਂ ਸੋਲਾਂ ਸਾਲ ਪਹਿਲਾਂ ਵੀ ਇਹੀ ਦੌਰ ਆਇਆ, ਪੰਦਰਾਂ ਸੋਲਾਂ ਸਾਲ ਪਹਿਲਾਂ ਆਇਆ ਸੀ ਟ੍ਰੈਂਡ, ਨਵਾਂ ਨਵਾਂ ਟ੍ਰੈਂਡ ਆਇਆ ਸੀ ਇਸ ਵੀ ਆਈਲੈਟਸ ਕਰੋ, ਮੁੰਡਾ ਪੈਸੇ ਲਾਊਗਾ ਤੇ ਕੁੜੀ ਆਈਲੈਟਸ ਕਰੂਗੀ, ਬਾਹਰ ਬਾਹਰ ਬਾਹਰ। ਜੇ ਉਸ ਕੰਮ ਨੂੰ ਮੈਂ ਕੰਜਰਖਾਨਾ ਕਵਾਂ, ਕਿਸੇ ਨੂੰ ਵੀ ਵਧੀਆ ਨਹੀਂ ਲੱਗੂ, ਕਿਉਂਕਿ ਬੱਚੇ ਉਹ ਕੰਮ ਕਿਉਂ ਕਹਾਂ, ਮੈਂ ਆਪਦੀ ਜ਼ਬਾਨ ਕਿਉਂ ਗੰਦੀ ਕਰਾਂ, ਠੀਕ ਆ।
ਕਿਉਂਕਿ ਇੱਕ ਬੱਚਾ ਪੜ੍ਹ ਰਿਹਾ ਆ, ਇੱਕ ਬੱਚੇ ਕੋਲ ਪੈਸੇ ਨੇ, ਦੋ ਬੱਚਿਆਂ ਦੀ ਲਾਈਫ ਸੈਟਿੰਗ ਹੋ ਰਹੀ ਆ, ਇੱਕ ਬਾਹਰ ਕਿਸੇ ਕੰਟਰੀ ਦੇ ਵਿੱਚ ਜਾ ਕੇ ਉਹ ਕੰਟਰੀ ਉਹਨਾਂ ਨੂੰ ਉੱਥੇ ਸੈਟਿੰਗ ਹੋਣ ਦਾ ਮੌਕਾ ਦੇ ਰਹੀ ਆ, ਫਿਰ ਮੈਂ ਉਹ ਕੰਮ ਨੂੰ ਮਾੜਾ ਕਿਉਂ ਕਹਾਂ? ਤੇ ਉੱਦਾਂ ਹੀ ਇੱਕ YouTube ਦਾ ਦੌਰ ਆਇਆ, ਲੋਕਡਾਊਨ ਲੱਗਿਆ, ਲੋਕਡਾਊਨ ਤੋਂ ਪਹਿਲਾਂ ਵੀ ਬਹੁਤ ਜ਼ਿਆਦਾ ਯੂਟਿਊਬਰ ਜਿਹੜੇ ਬਣੇ ਆ ਤੇ ਲੋਕਡਾਊਨ ਤੋਂ ਬਾਅਦ ਮੈਂ ਲੱਗ ਗਈ, ਤੇ ਇਸ ਕੰਮ ਨੂੰ ਕੰਜਰਖਾਨਾ ਦੱਸਿਆ ਜਾਂਦਾ। ਕੀ ਗੱਲ ਬਈ? ਜਦੋਂ ਤੁਸੀਂ ਜ਼ਮੀਨਾਂ ਵੇਚ ਕੇ ਕਿਸੇ ਦੀ ਧੀ ਨੂੰ ਵਿਆਹ ਕੇ ਤੁਸੀਂ ਡਾਲਰ ਕਮਾ ਸਕਦੇ ਹੋ, ਅਸੀਂ ਘਰੇ ਬੈਠ ਕੇ ਕਮਾਈ ਵੀ ਨਹੀਂ ਕਰ ਸਕਦੇ, ਰੋਟੀ ਵੀ ਨਹੀਂ ਖਾ ਸਕਦੇ। ਤੁਸੀਂ ਦੱਸੋ ਮੈਨੂੰ ਵੀ ਕੋਈ ਮਾੜਾ ਕਰਤਾ? ਚਲੋ ਉਹ ਉਹਦੇ ਨਾਲ ਤਾਂ ਮੇਰਾ ਕੋਈ ਰੌਲਾ ਹੀ ਨਹੀਂਗਾ। ਮੈਂ ਇੱਕ ਗੱਲ ਕਰਦੀ ਹਾਂ ਵੈਸੇ ਆਪਦੀ ਲਾਈਫ ਦੀ ਵੀ ਜਦੋਂ ਕੋਈ ਬੰਦਾ, ਮੈਨੂੰ ਨਹੀਂ ਉਹਨਾਂ ਤੋਂ ਤਕਲੀਫ, ਭਾਵੇਂ ਦਿਨ ਰਾਤ ਤਰੱਕੀਆਂ ਕਰਨ, ਮੈਨੂੰ ਕੋਈ ਮਤਲਬ ਨਹੀਂ ਉਹਨਾਂ ਤੱਕ, ਕਿਉਂਕਿ ਹਰੇਕ ਬੰਦਾ ਰੋਜ਼ ਮਰਦਾ, ਰੋਜ਼ ਜਿਉਂਦਾ। ਜਦੋਂ ਆਪਾਂ ਸੌਂਦੇ ਹਾਂ ਆਪਾਂ ਮਰ ਜੰਨੇ ਹਾਂ, ਕਿਉਂਕਿ ਆਪਣੀ ਬਾਡੀ ਕੰਮ ਕਰਨੋਂ ਹਟ ਜਾਂਦੀ ਆ, ਆਪਾਂ ਸਮਝ ਲਓ ਮਰੇ ਹੁੰਨੇ ਆ ਉਸ ਟਾਈਮ, ਹਨਾ। ਨਵੀਂ ਸਵੇਰ ਹੁੰਦੀ ਆ, ਨਵਾਂ ਦਿਨ ਹੁੰਦਾ, ਨਵੇਂ ਦਿਨ ਦੀ ਸ਼ੁਰੂਆਤ ਹੁੰਦੀ ਆ, ਠੀਕ ਆ ਜੀ। ਮੇਰਾ ਮੰਨਣਾ ਇਹ ਆ ਵੀ ਕਦੇ ਵੀ ਕਿਸੇ ਦੀ ਲਾਈਫ ਦੇ ਵਿੱਚ ਆ ਕੇ ਕੋਈ ਵੀ ਇੰਟਰਫੇਅਰ ਨਾ ਕਰੋ, ਕਿ ਜਦੋਂ ਮੈਂ ਨਹੀਂ ਕਰਦੀ ਗੀ। ਜੇ ਹੁਣ ਤੁਹਾਨੂੰ ਮੇਰੇ ਤੋਂ ਤਕਲੀਫ ਆ, ਉਹਦੇ ਵਿੱਚ ਮੇਰਾ ਕੀ ਕਸੂਰ ਆ? ਹੁਣ ਤੁਸੀਂ ਕਹਿੰਦੇ ਹੋ ਵੀ ਸਾਨੂੰ ਕਿਸੇ ਬੰਦੇ ਨੇ ਆ ਕੇ ਦੱਸਿਆ, ਉਹ ਕਿਸੇ ਬੰਦੇ 'ਚ ਟੱਕਰ ਮਾਰੋ ਨਾ, ਮੇਰੇ 'ਚ ਕਾਹਤੇ ਮਾਰਦੇ ਹੋ? ਇੱਕ ਔਰਤ ਨੂੰ ਔਰਤ ਤੋਂ ਇੰਨੀ ਤਕਲੀਫ ਆ, ਜਦੋਂ ਮੈਨੂੰ ਤਕਲੀਫ ਨਹੀਂ ਤੁਹਾਡੇ ਬਾਰੇ, ਮੇਰੇ ਕੋਲ ਵੀ ਤਾਂ ਲੋਕ ਲੋਕ ਨੇ ਯਾਰ, ਲੋਕਾਂ ਦਾ ਕੰਮ ਆ ਗੱਲਾਂ ਕਰਨਾ, ਲੋਕਾਂ ਦਾ ਕੰਮ ਆ ਸਵਾਦ ਲੈਣਾ, ਠੀਕ ਆ। ਮੈਨੂੰ ਲੋਕਾਂ ਤੱਕ ਕੋਈ ਮਤਲਬ ਨਹੀਂ ਪਿਆ ਹੈਗਾ, ਕਿਸੇ ਤੱਕ ਕੋਈ ਰੱਜ ਕੇ ਖਾਵੇ, ਕੋਈ ਕਿਤੋਂ ਲਿਆ ਕੇ ਖਾਵੇ, ਕੋਈ ਕੁਛ ਖਾਵੇ, ਕੋਈ ਕੁਛ ਖਾਵੇ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ, ਠੀਕ ਆ ਜੀ। ਮੈਨੂੰ ਆ ਆਪਣੀ ਲਾਈਫ ਨਾਲ, ਠੀਕ ਆ। ਬਾਕੀ ਸਰਬੱਤ ਦਾ ਭਲਾ ਮੰਗਿਆ ਕਰੋ, ਤੁਹਾਡਾ ਆਪਣੇ ਆਪ ਹੋ ਜਾਣਾ ਆ। ਜੇ ਹੁਣ ਅੱਜ ਅੱਜ ਦੀ ਡੇਟ 'ਚ ਅਸੀਂ, ਮਤਲਬ ਮੈਂ, ਮੇਰੇ ਬੱਚੇ ਵਧੀਆ ਪੜ੍ਹਦੇ ਆ, ਵਧੀਆ ਆ ਅਸੀਂ, ਹਨਾ, ਸਾਰੇ ਸਾਰਾ ਕੁਝ ਵਧੀਆ ਆ। ਤੇ ਪਹਿਲੀ ਗੱਲ, ਕਿਸੇ ਦਾ ਹੱਕ ਦੱਬਣ ਤੋਂ ਪਹਿਲਾਂ ਨਾ ਆਪਦੀ ਜੀਭ ਨਾਲ ਇੱਕੋ ਹੀ ਗੱਲ ਕਹਿਣੀ ਸ਼ੁਰੂ ਕਰ ਦਿਓ ਵੀ ਮੇਰੇ ਕੋਲ ਤਾਂ ਸਭ ਕੁਝ ਆ, ਵਾਹਿਗੁਰੂ ਦਾ ਦਿੱਤਾ ਹੋਇਆ, ਮੇਰੇ ਕੋਲ ਤਾਂ ਸਭ ਕੁਝ ਆ। ਤੁਹਾਨੂੰ ਕਿਸੇ ਦਾ ਹੱਕ ਦੱਬਣ ਦੀ ਲੋੜ ਹੀ ਨਹੀਂ ਪੈਣੀਗੀ। ਤੇ ਫਿਰ ਪਹਿਲੀ ਗੱਲ, ਜਿਹੜੇ ਬੰਦੇ ਨੂੰ ਆਦਤ ਪੈ ਜਾਵੇ, ਜਿਵੇਂ ਪਸ਼ੂਆਂ ਨੂੰ, ਕਟਰੂਆਂ ਨੂੰ ਨਹੀਂ ਆਦਤ ਪੈ ਜਾਂਦੀ, ਕਹਿੰਦੇ ਨਹੀਂ ਹੁੰਦੇ ਵੀ ਡੰਗਰ ਨੂੰ ਰੱਸਾ ਚੱਬਣ ਦੀ ਆਦਤ ਪੈ ਜਾਵੇ ਉਹ ਜਾਂਦੀ ਨੀ ਗੀ, ਤੇ ਜਿਹਨੂੰ ਪਈ ਹੋਈ ਆ ਭਾਈ ਉਹਨੂੰ ਜਾਣੀ ਵੀ ਨਹੀਂ ਹੈਗੀ। ਤੁਸੀਂ ਲੱਖ ਜ਼ੋਰ ਲਾ ਲਿਓ, ਇਹ ਆਦਤ ਜਾਣੀ ਨਹੀਂ ਹੈਗੀ, ਕਿਉਂਕਿ ਉਹਨੂੰ ਤਾਂ ਰੱਸਾ ਚੱਬਣ ਦੀ ਆਦਤ ਆ, ਉਹਨੂੰ ਜਾਣੀ ਨੀ ਗੀ, ਠੀਕ ਆ। ਤੇ ਨਾ ਮੈਨੂੰ ਲੋੜ ਆ ਵੀ ਮੈਂ ਉਹਨੂੰ ਰੱਸਾ ਚੱਬਣ ਤੋਂ ਹਟਾਵਾਂ, ਹਨਾ। ਤੇ ਮੈਂ ਆਪ ਦਾ ਹੱਕ ਸੀਗਾ, ਆਪਾਂ ਲੈ ਲਿਆ, ਜਿਹੜਾ ਹਾਲੇ ਮਾੜਾ ਮੋਟਾ ਰਹਿੰਦਾ ਆਪਾਂ ਉਹ ਵੀ ਲਵਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਮੈਂ ਲਵਾਂਗੀ ਨਹੀਂ, ਠੀਕ ਆ। ਜਦੋਂ ਤੱਕ ਵਾਹਿਗੁਰੂ ਨੇ ਸਵਾਸ ਦਿੱਤੇ ਨੇ, ਤੇ ਹੋ ਸਕਿਆ ਜੇ ਕਿਤੇ ਹੋਰ ਵੀ ਕਿਸੇ ਦਾ ਵੀ ਮਾੜਾ ਮੋਟਾ ਇਦਾਂ ਹੁੰਦਾ ਹੋਵੇ ਨਾ, ਕਿਤੇ ਧੱਕਾ ਹੁੰਦਾ ਹੋਵੇ, ਮੈਂ ਉੱਥੇ ਵੀ ਬੋਲੂੰਗੀ ਵੀ ਇੱਥੇ ਧੱਕਾ ਹੋ ਰਿਹਾ ਆ। ਆਪਣੇ ਲਈ ਤਾਂ ਮੈਂ ਬੋਲਣਾ ਹੀ ਬੋਲਣਾ ਆ, ਹਨਾ। ਵੀ ਮੈਂ ਕਦੇ ਵੀ ਇਹ ਨਹੀਂ ਹੋਇਆ ਵੀ ਮੈਂ ਆਪਣੇ ਹੱਕ ਲਈ ਬੋਲਾਂ ਨਾ, ਮੈਂ ਤਾਂ ਬੋਲੂੰਗੀ ਭਾਈ।
ਰਹੀ ਗੱਲ ਵੀਡੀਓ ਦੀ, ਵੀਡੀਓ ਵੀ ਹੁਣ ਤਾਂ ਡੇਲੀ ਆਊਗੀ। ਜਦੋਂ ਮੇਰੇ ਭੈਣ ਭਰਾ ਮੈਨੂੰ ਇੰਨਾ ਪਿਆਰ ਕਰਦੇ ਆ, ਮੈਂ ਤਾਂ ਸੋਚ ਕੇ ਹੀ ਹੈਰਾਨ, ਮੈਨੂੰ ਤਾਂ ਰਾਤ ਵੀ ਨੀਂਦ ਨਾ ਆਵੇ, ਹਨਾ। ਕਈ ਕਿਸੇ ਨੂੰ ਫਿਕਰਾਂ 'ਚ ਨਹੀਂ ਆਉਂਦੀ, ਮੈਨੂੰ ਪਿਆਰ 'ਚ ਨਹੀਂ ਆਉਂਦੀ ਗੀ। ਮੈਨੂੰ ਭੈਣ ਮੇਰੇ ਭੈਣ ਭਰਾ ਇੰਨਾ ਪਿਆਰ ਕਰਦੇ ਨੇ ਭਾਈ, ਮੈਂ ਤਾਂ ਤੁਸੀਂ ਯਕੀਨ ਮੰਨੋਗੇ ਕਮੈਂਟ ਬਾਕਸ ਭਰਤਾ ਤੁਸੀਂ। Thank you so ਮੱਚ ਮੇਰੇ ਸਾਰੇ ਭੈਣ ਭਰਾਵਾਂ ਦਾ, ਹਨਾ, ਬਈ ਇੰਨੇ ਜ਼ਿਆਦਾ ਕਮੈਂਟਸ ਕਰੇ ਤੇ ਉਹ ਕਮੈਂਟਸ ਪੜ੍ਹ ਕੇ ਵੀ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ, ਉਹਨੂੰ ਤਾਂ ਖੁਦ ਉਹ ਔਰਤ ਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਕੀ ਸੋਚ ਰੱਖਦੇ ਆ ਉਹਦੇ ਬਾਰੇ। ਤਾਂ ਹੀ ਮੈਂ ਕਹਿੰਦੀ ਹੁੰਨੀ ਆ ਵੀ ਕਦੇ ਕਿਸੇ ਨੂੰ ਮਾੜਾ ਨਾ ਕਹੋ, ਠੀਕ ਆ। ਜੇ ਤੁਹਾਨੂੰ ਲੱਗਦਾ ਵੀ ਆ ਨਾ, ਪਹਿਲੀ ਗੱਲ ਤਾਂ ਆਪਦੇ ਤੇ ਨਾ ਇਹ ਵੀਡੀਓ ਦੇਖ ਕੇ ਨਾ ਆਪਦੇ ਤੇ ਗੱਲ, ਹਰੇਕ ਬੰਦਾ ਆਪਣੇ ਤੇ, ਜੇ ਤਾਂ ਜਿਹਦੇ ਨਾਲ ਤੇ ਮੇਰੇ ਵਾਂਗੂ ਹੁੰਦੀ ਆ ਉਹਨੂੰ ਤਾਂ ਲੱਗਣਾ ਹੀ ਲੱਗਣਾ ਵੀ ਸੇਮ ਸਟੋਰੀ ਆ, ਹਨਾ, ਵੀ ਇਹ ਮੇਰੇ ਨਾਲ ਵੀ ਹੋ ਰਿਹਾ, ਮੇਰੀ ਭੈਣ ਨਾਲ ਵੀ ਹੋ ਰਿਹਾ, ਇਹ ਉਹਦੇ ਨਾਲ। ਆਪਦਾ ਦੁੱਖ ਹਮੇਸ਼ਾ ਹੀ ਹਰੇਕ ਨੂੰ ਵੱਡਾ ਹੀ ਲੱਗਦਾ, ਚਾਹੇ ਹਰ ਇੱਕ ਬੰਦਾ, ਜਿਵੇਂ ਹੁਣ ਹਰੇਕ ਕਹਿੰਦਾ ਨਾ ਭੈਣੇ ਮੇਰੇ ਨਾਲ ਵੀ ਇਦਾਂ ਹੁੰਦਾ, ਭੈਣੇ ਮੇਰੇ ਨਾਲ, ਮੇਰੇ ਵਰਗੀਆਂ ਬਹੁਤ ਭੈਣਾਂ ਨੇ ਜਿਹੜੀਆਂ ਇਦਾਂ ਆਵਾਜ਼ ਦਬਾਈ ਬੈਠੀਆਂ ਨੇ, ਹਨਾ। ਤੇ ਭੈਣੇ ਮੈਂ ਤਾਂ ਜਦੋਂ ਫੋਨ ਨਾਂ ਦੀ ਚੀਜ਼ ਵੀ ਨਹੀਂ ਸੀਗੀ ਮੇਰੇ ਕੋਲ, ਮੈਂ ਉਦੋਂ ਦੀ ਆਪਦੀ ਆਵਾਜ਼ ਉਠਾਈ ਹੋਈ। ਤੁਹਾਨੂੰ ਮੈਂ ਦੱਸਾਂ ਨਾ, ਰੋਣਾ ਰੋਣਾ ਤਾਂ ਮੈਨੂੰ ਤੁਹਾਡੇ ਜਿਹੜਾ ਬੰਦਾ ਪਿਆਰ ਕਰੇ ਉਹ ਪਿਆਰ 'ਚ ਵੀ ਆਪਾਂ ਇਮੋਸ਼ਨਲ ਹੋ ਜਾਂਦੇ ਹੁੰਦੇ ਆ ਥੋੜਾ ਜਿਹਾ। ਮੈਂ ਹੋ ਹੁਣ ਵੀ ਹੋਣ ਲੱਗੀ ਸੀਗੀ, ਹਨਾ, ਤੇ ਮੈਂ ਰੋਕ ਲੈਂਦੀ ਹੁੰਦੀ ਆ, ਹਨਾ। ਤੇ ਜਿਵੇਂ ਕਹਿੰਦੇ ਚਿੰਤਾ ਚਿਖਾ ਸਮਾਨ ਹੁੰਦੀ ਆ, ਚਿੰਤਾ ਨਹੀਂ ਕਰੀਦੀ ਹੁੰਦੀ। ਹਮੇਸ਼ਾ ਹੀ ਮੈਂ ਇਹੀ ਗੱਲ ਕਹਿੰਦੀ ਵੀ ਚਿੰਤਾ ਨਹੀਂ ਕਰੀਦੀ ਹੁੰਦੀ ਤੇ ਅੱਗੇ ਵਧੋ, ਅੱਗੇ ਵਧਣਾ ਹੀ ਜ਼ਿੰਦਗੀ ਦਾ ਨਾਂ ਆ ਤੇ ਦੁਨੀਆ ਦੇ ਨਾਲ ਚੱਲਣਾ ਹਰੇਕ ਕੋਈ ਚੱਲਦਾ। ਜਿੱਦਾਂ ਮੈਂ ਆਈਲੈਟਸ ਦੀ ਗੱਲ ਕਰੀ, ਆਈਲੈਟਸ ਦਾ ਦੌਰ ਆਇਆ, ਉਹ ਨਾਲ ਚੱਲੇ, ਤੇ YouTube ਦਾ ਦੌਰ ਆਇਆ, ਜਿਹਦੇ ਕੋਲ ਜਿੰਨੀ ਪਹੁੰਚ ਆ, ਪੱਚੀ ਤੀਹ ਲੱਖ ਰੁਪਈਆ ਚਾਹੀਦਾ ਇੱਕ ਬੱਚੇ ਨੂੰ ਆਈਲੈਟਸ ਕਰਕੇ ਕੈਨੇਡਾ ਅਮਰੀਕਾ ਜਾਣ ਵਾਸਤੇ, ਠੀਕ ਆ ਜੀ। ਪੱਚੀ ਤੋਂ ਤੀਹ ਲੱਖ ਤੁਹਾਡੇ ਪੱਲੇ ਹੋਊਗਾ ਤਾਂ ਤੁਹਾਡਾ ਬੱਚਾ ਆਈਲੈਟਸ ਕਰਕੇ ਅਦਰ ਕੰਟਰੀ ਕਿਤੇ ਵੀ ਜਾ ਸਕਦਾ ਹੈ, ਠੀਕ ਆ। ਤੁਹਾਡੇ ਕੋਲ ਪੈਸੇ ਹੋਣਗੇ ਤਾਂ ਤੁਸੀਂ ਜਾ ਸਕਦੇ ਹੋ। ਉਹਨਾਂ ਕੋਲ ਸੀਗੇ, ਮੈਂ ਉਹਨਾਂ ਦੀ ਗੱਲ ਕਰ ਦਿੰਨੀ ਆ, ਉਹਨਾਂ ਕੋਲ ਸੀਗੇ, ਚਾਹੇ ਅਗਲੇ ਨੇ ਹੱਟ ਭੰਨਿਆ ਪੱਟ ਭੰਨਿਆ, ਅਗਲੇ ਨੇ ਬੱਚੇ ਉਸ ਦੌਰ ਦੇ ਵਿੱਚ ਆਈਲੈਟਸ ਕਰਵਾ ਕੇ ਬਾਹਰ ਸੈੱਟ ਕਰਤੇ। ਮੇਰੇ ਕੋਲ ਜੋ ਸੀਗਾ, ਮੈਂ ਉਹ ਮੇਰੇ ਕੋਲ ਸੱਤ ਅੱਠ ਹਜ਼ਾਰ ਰੁਪਈਆ ਸੀ, ਮੇਰੇ ਹਸਬੈਂਡ ਨੇ ਹੱਟ ਭੰਨਿਆ ਪੱਟ ਭੰਨਿਆ, ਮੈਨੂੰ ਫੋਨ ਲੈ ਕੇ ਦਿੱਤਾ, ਠੀਕ ਆ। ਮੈਂ ਫੋਨ ਲਿਆ, ਫੋਨ ਲੈ ਕੇ ਅਸੀਂ ਵੀਡੀਓ ਪਾਉਣੀ ਸ਼ੁਰੂ ਕਰਤੀ। ਹੁਣ ਇਹਦੇ ਵਿੱਚ ਮੈਨੂੰ ਜਦੋਂ ਤੁਹਾਡੇ ਕੋਲ ਪੱਚੀ ਤੀਹ ਲੱਖ ਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ, ਤੁਹਾਨੂੰ ਮੇਰੇ ਸੱਤ ਅੱਠ ਹਜ਼ਾਰ ਦੇ ਫੋਨ ਤੋਂ ਕਿਉਂ ਤਕਲੀਫ ਆ? ਤੇ ਇਹ ਮੈਂ ਕਮਾਈ ਕਰੀ ਆ। ਜੇ ਹੁਣ ਤੁਸੀਂ ਅੱਜ ਦੀ ਡੇਟ 'ਚ ਕਹੋਗੇ ਮੈਂ ਆਈਫੋਨ ਤੇ ਬੈਠੀ ਆ, ਇਹ ਮੇਰੀ ਕਮਾਈ ਆ ਬਈ। ਤੁਸੀਂ ਬਾਹਰ ਆਈਲੈਟਸ ਕਰ ਕਰਕੇ ਆਈਲੈਟਸ ਕਰਕੇ ਤੁਸੀਂ ਬਾਹਰ ਗਏ ਹੋ ਤੇ ਉੱਥੇ ਜਾ ਕੇ ਤੁਸੀਂ ਕਰੋੜਾਂ ਦੀ ਕਮਾਈ ਕਰ ਲਈ ਹੋਣੀ ਆ। ਤੁਹਾਡੇ ਉੱਧਰ ਵੀ ਘਰ ਨੇ, ਤੁਹਾਡਾ ਇੱਧਰ ਵੀ ਘਰ ਆ, ਮੈਨੂੰ ਕੋਈ ਪ੍ਰੋਬਲਮ ਨਹੀਂ। ਜਦੋਂ ਤੁਹਾਡੇ ਹਰ ਇੱਕ ਤਿੱਥ ਤਿਉਹਾਰ ਤੇ ਮੈਂ ਤੁਹਾਨੂੰ ਕੰਗ੍ਰੈਚੁਲੇਸ਼ਨਸ ਕੀਤਾ ਆ, ਮੈਂ ਖੜੀ ਆ ਤੁਹਾਡੇ ਨਾਲ, ਤੁਸੀਂ ਇਹ ਵੀ ਨਹੀਂ ਕਹਿ ਸਕਦੇ ਹੈਗੇ ਵੀ ਮੈਂ ਖੜੀ ਨਹੀਂ ਗੀ।
ਤੁਹਾਡੇ ਮੂਵੀਆਂ ਬਣੀਆਂ ਨੇ, ਤੁਹਾਡੇ ਐਲਬਮਸ ਹੈਗੀਆਂ ਨੇ, ਤੁਸੀਂ ਉਹਨਾਂ ਦੇ ਵਿੱਚ ਸਾਡੀ ਤਿੰਨ ਜਾਣਿਆਂ ਦੀ ਤਾਂ ਫੋਟੋਸ ਹੈਗੀਆਂ ਹੀ ਨੇ। ਚਲੋ ਜੁਝਾਰ ਦੀ ਨਹੀਂ ਹੋਣੀ, ਜੁਝਾਰ ਬਾਅਦ ਦੇ ਵਿੱਚ ਜਨਮ ਲਿਆ ਜੁਝਾਰ ਨੇ। ਜੇ ਤੁਸੀਂ ਸਾਡੇ ਨਾਲ ਖੜ ਨਹੀਂ ਨਾ ਸਕਦੇ ਤਾਂ ਮੱਚੋ ਵੀ ਨਾ, ਠੀਕ ਆ? ਮੈਂ ਇਹੀ ਕਹੂੰਗੀ ਵੀ ਸਾੜਾ ਨਹੀਂ ਕਰੀਦਾ ਹੁੰਦਾ, ਕੰਮ ਕਰੀਦਾ ਹੁੰਦਾ, ਸਾੜਾ ਨਹੀਂ ਕਰੀਦਾ, ਕਿਸੇ ਦਾ ਹੱਕ ਨਹੀਂ ਦੱਬੀਦਾ ਹੁੰਦਾ, ਮਿਹਨਤ ਕਰੀਦੀ ਹੁੰਦੀ ਆ, ਠੀਕ ਆ? ਜੇ ਹੁਣ ਮੈਂ ਤੁਹਾਡੇ ਕੰਮ ਨੂੰ ਕਹਿਦਾ, ਤੁਸੀਂ ਵੀ ਬਹੁਤ ਸਾਰੇ ਕੰਮ ਕਰਦੇ ਹੋ, ਤੁਸੀਂ ਵੀ ਬਹੁਤ ਸਾਰੇ ਬਿਜ਼ਨਸ ਕਰਦੇ ਹੋਵੋਗੇ, ਜੇ ਮੈਂ ਤੁਹਾਡੇ ਕਿਸੇ ਵੀ ਕੰਮ ਨੂੰ ਕੰਜਰਖਾਨਾ ਕਹਿ ਦੇਵਾਂ ਵੀ ਤੁਸੀਂ ਜਰ ਲਓਗੇ? ਕੋਈ ਨਹੀਂ ਜਰਦਾ ਹੁੰਦਾ ਹੈਗਾ। ਅੱਗੇ ਵਾਸਤੇ ਕਦੇ ਵੀ ਕਿਤੇ ਵੀ ਕਿਤੇ ਵੀ ਕਿਸੇ ਵੀ ਤੁਸੀਂ ਕਿਸੇ ਵੀ ਕੰਡੀਸ਼ਨ ਦੇ ਵਿੱਚ ਖੜੇ ਹੋ, ਮੇ ਮੈਨੂੰ ਤਾਂ ਮੈਨੂੰ ਕਿਸੇ ਹੋਰ ਨੂੰ ਵੀ ਇਹ ਵਰਡ ਨਾ ਬੋਲ ਦਿਓ, ਠੀਕ ਆ? ਕਿਉਂਕਿ ਕੋਈ ਵੀ ਨਹੀਂ ਕਹਾਉਂਦਾ ਹੁੰਦਾ। ਜਿੱਦਾਂ ਮੈਂ ਨਹੀਂ ਨਾ ਕਹਾਉਂਦੀ, ਹੋਊ ਕੋਈ ਹੋਊ ਮੰਦਬੁੱਧੀ ਹੋ ਸਕਦਾ, ਕੋਈ ਡਰਦਾ ਹੋ ਸਕਦਾ, ਹਨਾ, ਕੋਈ ਕਿਸੇ ਪੱਖੋਂ ਕਮਜ਼ੋਰ ਹੋ ਸਕਦਾ, ਉਹ ਕਹਾ ਲੂਗਾ, ਬਟ ਜਿਹਦੇ ਵਿੱਚ ਵਾਹਿਗੁਰੂ ਦੀ ਦਿੱਤੀ ਹੋਈ ਫੁੱਲ ਵਟਾ ਫੁੱਲ ਪਾਵਰ ਆ ਨਾ, ਉਹ ਨਹੀਂ ਕਹਾਊਗਾ, ਠੀਕ ਆ? ਮੇਰੇ ਕੋ ਮੇਰੀ ਇਹ ਪਾਵਰ ਆ, ਮੈਂ ਪਾਵਰ ਦੇ ਥਰੂ ਤੁਹਾਨੂੰ ਦੱਸ ਰਹੀ ਆ ਵੀ ਪਹਿਲੀ ਗੱਲ ਤਾਂ ਵੀਡੀਓ ਤੁਹਾਡੇ ਲਈ ਬਣੀ ਹੋਈ ਨਹੀਂ ਸੀਗੀ, ਜੇ ਕਿਤੇ ਮੇਰੀ ਤੇ ਰੇਸ ਤੁਹਾਡੇ ਨਾਲ ਹੈ ਹੀ ਨਹੀਂ। ਬਈ ਸਾੜਾ ਨਾ ਕਰਿਆ ਕਰੋ, ਹਨਾ? ਰੀਸ ਜੇ ਕੋਈ ਵਧੀਆ ਕੰਮ ਕਰਦਾ ਆ ਉਹਦੀ ਰੀਸ ਬੇਸ਼ੱਕ ਦੀ ਕਰ ਲਓ, ਪਰ ਸਾੜਾ ਨਾ ਕਰਿਓ ਕਦੇ ਕਿਸੇ ਵੀ ਕੰਮ ਨੂੰ, ਕਿਸੇ ਦੀ ਨੂੰ ਵੀ, ਚਾਹੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਕਰਦਾ ਆ, ਠੀਕ ਆ? ਜਿਹੜਾ ਵਰਡ ਤੁਸੀਂ ਬੋਲਿਆ ਨਾ ਕੰਜਰਖਾਨਾ, ਇਹ ਵਰਡ ਤਾਂ ਭੁੱਲ ਕੇ ਨਾ ਬੋਲਿਓ। ਜੇ ਹੁਣ ਤੋਂ ਬਾਅਦ ਬੋਲਤਾ ਫਿਰ ਹੁਣ ਵੀ ਕੱਲ ਤੁਹਾਨੂੰ ਮਿਲੇ ਹੀ ਗਿਆ ਕਮੈਂਟਾਂ ਦੇ ਵਿੱਚ, ਜੇ ਮਤਲਬ ਫਿਰ ਉਸ ਤੋਂ ਬਾਅਦ ਫਿਰ ਮੇਰੇ ਭੈਣ ਭਰਾ ਤੁਹਾਡੇ ਤੇ ਹੋਰ ਹਾਜ਼ਰੀ ਲਾ ਦੇਣਗੇ, ਠੀਕ ਆ? ਬਈ ਮੇਰੀ ਇਹ ਆਖਰੀ ਹੋਈ ਸਮਝਿਓ ਵੀ ਹਨਾ, ਮੇਰੇ ਤੋਂ ਰੋਜ਼-ਰੋਜ਼, ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਵੀ ਜਦੋਂ ਉਹ ਇੱਕ ਹੋਰ ਆਈ ਸੀਗੀ, ਉਹ ਕਹਿੰਦੀ ਸੀ ਮੈਂ ਜੇ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਉਦਣ ਵੀ ਕਿਹਾ ਸੀ ਮੇਰੇ ਤੋਂ ਨਹੀਂ ਰੋਜ਼-ਰੋਜ਼ ਏਦਾਂ ਹੁੰਦਾ, ਕਿਉਂਕਿ ਬੰਦਾ ਹਮੇਸ਼ਾ ਉਦਾਂ ਦਾ ਨਹੀਂ ਰਹਿੰਦਾ। ਹਰੇਕ ਬੰਦੇ ਦੀ ਲਾਈਫ ਦੇ ਵਿੱਚ ਜੇ ਮਤਲਬ ਸਿੱਧੂ ਆਪਣੇ ਨੇ ਕਿਹਾ ਵੀ ਜੇ ਤਰੱਕੀ ਦਿੱਤੀ ਆ ਤੇ ਨਾਲ ਬਹੁਤ ਕੁਝ ਹੋਰ ਵੀ ਦਿੱਤਾ, ਉਹ ਵੀ ਭੁਗਤਾਉਣਾ ਪੈਂਦਾ, ਹਨਾ। ਜੇ ਮੈਂ ਚੈਨਲ ਬਣਾਇਆ ਆ, ਜੇ ਤੁਸੀਂ ਆਈਲੈਟਸ ਕਰਕੇ ਬਾਹਰ ਗਏ ਹੋ, ਤੁਹਾਨੂੰ ਉੱਥੇ ਜਾ ਕੇ ਹਜ਼ਾਰਾਂ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਣਾ। ਜੇ ਮੈਂ YouTube channel ਬਣਾਇਆ, ਮੈਨੂੰ ਹਜ਼ਾਰਾਂ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਊਗਾ, ਬਟ ਵਾਹਿਗੁਰੂ ਦੀ ਕਿਰਪਾ ਆ, ਪਿਆ ਸੀ ਤੇ ਅੱਜ ਵਧੀਆ ਆ, ਸਹੀ ਸਲਾਮਤ ਆ, ਤੇ ਵਾਹਿਗੁਰੂ ਨੇ ਹੱਥ ਪੈਰ ਦਿੱਤੇ ਨੇ, ਹਨਾ। ਹੱਕ ਲੈਣਾ ਹਰੇਕ ਬੰਦੇ ਦਾ ਹੱਕ ਆ, ਆਪਦਾ ਹੱਕ ਨਾ ਛੱਡਿਆ ਕਰੋ। ਮੈਂ ਤੁਹਾਨੂੰ ਆਪਦੇ ਸਾਰੇ ਭੈਣ ਭਰਾਵਾਂ ਨੂੰ ਵੀ ਕਹਿਣੀ ਆ ਤੇ ਤੈਨੂੰ ਵੀ ਕਹਿਣੀ ਆ, ਤੂੰ ਵੀ ਇੱਕ ਔਰਤ ਆ, ਮੈਂ ਫਿਰ ਵੀ ਔਰਤ ਦਾ ਸਨਮਾਨ ਕਰਦੀ ਆ, ਠੀਕ ਆ, ਤੇ ਮੈਂ ਫਿਰ ਵੀ ਤੈਨੂੰ ਕੁਛ ਨਹੀਂ ਕਹਿ ਰਹੀ, ਹਨਾ। ਮੈਂ ਕਹਿਣ ਨੂੰ ਇੱਥੇ ਵੀਡੀਓ ਦੇ ਵਿੱਚ ਕਹਿ ਵੀ ਦੇਵਾਂ, ਮੈਂ ਫਿਰ ਵੀ ਨਹੀਂ ਕਹਿ ਰਹੀ। ਇਹ ਤੂੰ ਵੀ ਇੱਕ ਔਰਤ ਆ, ਤੂੰ ਵੀ ਇਹੀ ਦੇਖਿਆ ਕਰ। ਪਹਿਲੀ ਗੱਲ ਤਾਂ ਤੇਰਾ ਹੀ ਵਰਡ ਆ ਵੀ ਦੰਦਾਂ ਦਾ ਪੀਸਿਆ, ਚੱਕੀ ਦਾ ਪੀਸਿਆ ਰਹਿ ਜੂ, ਦੰਦਾਂ ਦਾ ਪੀਸਿਆ ਨਹੀਂ ਰਹਿੰਦਾ। ਕਦੇ ਕਿਸੇ ਤੋਂ ਦੁਰਸੀਸ ਨਾ ਲਿਆ ਕਰੋ, ਠੀਕ ਆ। ਜਦੋਂ ਤੁਸੀਂ ਬੰਦੇ ਨੂੰ ਦੁਖੀ ਕਰਦੇ ਹੋ, ਉਹਦੀ ਜ਼ੁਬਾਨ ਦੁਰਸੀਸ ਦਵੇ ਨਾ ਦਵੇ, ਉਹਦੀਆਂ ਆਂਦਰਾਂ ਜ਼ਰੂਰ ਦੇ ਦਿੰਦੀਆਂ ਹੁੰਦੀਆਂ ਨੇ। ਇਹਦਾ ਨਤੀਜਾ ਸ਼ਾਇਦ ਤੁਸੀਂ ਭੁੱਲ ਗਏ, ਤੁਸੀਂ ਭੁਗਤ ਚੁੱਕੇ ਹੋ, ਠੀਕ ਆ। ਸ਼ਾਇਦ ਤੁਸੀਂ ਭੁੱਲ ਗਏ, ਮੈਂ ਤਾਂ ਹੀ ਕਹਿੰਦੀ ਹੁੰਦੀ ਆ ਜਿਹੜਾ ਮੇਰੇ ਨਾਲ ਕਰੂ ਇੱਥੇ ਹੀ ਭਰੂਗਾ, ਠੀਕ ਆ। ਤੇ ਬਾਕੀ ਆਪਣੀ ਵੀਡੀਓ ਬਹੁਤ ਲੰਬੀ ਹੋਈ ਜਾਂਦੀ ਆ, ਬਾਕੀ ਆਪਾਂ ਕੰਟੀਨਿਊ ਰਵਾਂਗੇ, ਇਦਾਂ ਡੇਲੀ ਵਲੌਗ ਆਇਆ ਕਰਨਗੇ, ਤੁਸੀਂ ਇੰਜੋਏ ਕਰਿਓ। Thank you so ਮੱਚ ਇੰਨਾ ਪਿਆਰ ਕਰਨ ਦੇ ਲਈ, ਠੀਕ ਆ ਜੀ। ਤੇ ਬਾਕੀ ਆਪਾਂ ਡੇਲੀ ਹੁਣ ਮਿਲਦੇ ਰਵਾਂਗੇ ਜਦੋਂ ਤੱਕ ਮੈਂ ਆ, ਮੈਂ ਪਹਿਲਾਂ ਵੀ ਇਹ ਕਹਿੰਦੀ ਆ, ਜਦੋਂ ਤੱਕ ਮੈਂ ਆ, ਜਦੋਂ ਤੱਕ YouTube ਆ, ਆਪਾਂ ਐਦਾਂ ਹੀ ਡੇਲੀ ਮਿਲਾਂਗੇ, ਠੀਕ ਆ ਜੀ। ਜਿਸ ਵੀ ਕੰਡੀਸ਼ਨ ਦੇ ਵਿੱਚ ਹੋਵਾਂਗੇ, ਹੁਣ ਇਹ ਨਹੀਂ ਹੋਊਗਾ ਵੀ ਮੈਂ ਕਹਿ ਦੂੰਗੀ ਮੈਂ ਵੀਡੀਓ ਨਹੀਂ ਪਾਉਣੀ, ਜੋ ਵੀ ਕੰਡੀਸ਼ਨ ਹੋਊਗੀ, ਚਾਹੇ ਕੋਈ ਮੈਨੂੰ ਚੰਗਾ ਬੋਲੇ ਚਾਹੇ ਕੋਈ ਮੈਨੂੰ ਮਾੜਾ ਬੋਲੇ, ਉਸੇ ਰਿਲੇਟਡ ਮੈਂ ਵੀਡੀਓ ਪਾ ਦਿਆ ਕਰਨੀ ਆ। ਤੇ ਅੱਜ ਮੈਂ ਇਹ ਵੀ ਦੱਸ ਦਵਾਂ ਵੀ ਹਾਲੇ ਤੱਕ ਮੈਂ ਕਦੇ ਕਿਸੇ ਦਾ ਨਾਂ ਲੈ ਕੇ ਵੀਡੀਓ ਨਹੀਂ ਪਾਈਗੀ। ਜੇ ਇਸ ਤੋਂ ਬਾਅਦ ਤੁਸੀਂ ਮੈਨੂੰ ਤੰਗ ਕਰੋਗੇ, ਪਰੇਸ਼ਾਨ ਕਰੋਗੇ, ਮੈਂ ਨਾਂ ਲੈ ਕੇ ਵੀਡੀਓ ਪਾਉਂਗੀ। ਜਿਹੜੇ ਇੱਕ ਅੱਧੇ ਹੱਕ ਰਹਿੰਦੇ ਆ ਸਾਡੇ, ਜੇ ਤੁਸੀਂ ਉੱਥੇ ਵੀ ਚੂੰ ਚਾਂ ਮੀਂਹ ਕੀਤੀ, ਮੈਂ ਉਹ ਵੀ ਦੱਸੂਗੀ ਵੀ ਸਾਡੇ ਹੱਕ ਨੇ, ਠੀਕ ਆ। ਬਾਕੀ ਵੀਡੀਓ ਨੂੰ ਜੇ ਨਹੀਂ ਸਮਝ ਲੱਗਦੀ ਹੁੰਦੀ, ਕਈ ਵਰਡ ਤੁਹਾਨੂੰ ਐ ਲੱਗਦਾ ਵੀ ਇਹ ਜਿਹੜੀਆਂ ਅੱਜ ਤੱਕ ਮੈਂ ਵੀਡੀਓ ਤੁਹਾਡੇ ਲਈ ਬਣਾਈਆਂ ਵੀ ਨਹੀਂ ਗਿਆ, ਸ਼ਾਇਦ ਤੁਹਾਨੂੰ ਲੱਗਦਾ ਵੀ ਉਹ ਤੁਹਾਡੇ ਤੇ ਬਣੀਆਂ ਨੇ, ਉਹ ਤੁਹਾਡੇ ਤੇ ਨਹੀਂ ਬਣੀਆਂ ਹੈਗੀਆਂ। ਜੇ ਤੁਹਾਨੂੰ ਨਹੀਂ ਸਮਝ ਲੱਗਦੀ ਹੁੰਦੀ, ਵੀਡੀਓ ਨੂੰ ਪਿੱਛੇ ਮੋੜ ਮੋੜ ਕੇ ਸੁਣ ਲਿਆ ਕਰੋ, ਇੱਕ ਵਾਰੀ ਸੁਣ ਲਈ, ਦੋ ਵਾਰੀ ਸੁਣ ਲਈ, ਤਿੰਨ ਵਾਰੀ ਸੁਣ ਲਈ, ਚਾਰ ਵਾਰੀ ਸੁਣ ਲਿਆ ਕਰੋ, ਠੀਕ ਹੈ, ਕਿਉਂਕਿ ਉਹ ਵੀਡੀਓ ਉੱਥੇ ਹੀ ਪਈ ਰਹਿੰਦੀ ਆ, ਜਦੋਂ ਮਰਜ਼ੀ ਕੱਢ ਕੇ ਸੁਣ ਲਓ, ਠੀਕ ਆ। ਕੋਈ ਰੋਕ ਨਹੀਂ, ਕੋਈ ਰੁਕਾਵਟ ਨਹੀਂ, ਹਰੇਕ ਬੰਦੇ ਦੇ ਹੱਥ 'ਚ ਫੋਨ ਆ, ਜਦੋਂ ਮਰਜ਼ੀ ਤੁਸੀਂ ਦਿਨ ਸੁਣੋ, ਰਾਤ ਸੁਣੋ, ਜੇ ਨਹੀਂ ਸੁਣਦਾ ਨਾ ਫੋਨ ਐਦਾਂ ਲਾ ਕੇ ਸੁਣ ਲਿਆ ਕਰੋ, ਠੀਕ ਆ। ਆ ਕਈ ਵਾਰੀ ਘਰ ਦੇ ਵਿੱਚ ਸ਼ੋਰ ਸ਼ਰਾਬਾ ਹੁੰਦਾ, ਜੇ ਕਈ ਵਾਰੀ ਮੈਂ ਵੀ ਸੁਣਦੀ ਦੇਖਦੀ ਹੁੰਦੀ ਆ ਨਾ ਕੋਈ ਫੋਨ ਤੇ ਵੀਡੀਓ, ਮੈਂ ਫਿਰ ਏਦਾਂ ਲਾ ਕੇ ਸੁਣ ਲੈਂਦੀ, ਕਿਉਂਕਿ ਦੇਖਣ ਨੂੰ ਤਾਂ ਆਪਾਂ ਨੂੰ ਪਤਾ ਹੀ ਹੈ। ਜੇ ਹੁਣ ਤੁਸੀਂ ਮੇਰੀ ਵੀਡੀਓ ਤਾਂ ਮੈਂ ਤਾਂ ਰਹਿੰਦੀ ਇੱਥੇ ਹੀ ਆ, ਤੁਸੀਂ ਮੇਰੀ ਸ਼ਕਲ ਦਾ ਕੀ ਦੇਖਣਾ। ਜੇ ਮਤਲਬ ਸੁਣਨ ਵਾਲੀ ਗੱਲ ਆਪਾਂ ਨੂੰ ਨਹੀਂ ਸਮਝ ਲੱਗਦੀ ਨਾ, ਫੋਨ ਨੂੰ ਏਦਾਂ ਲਾ ਕੇ ਸੁਣ ਲਿਆ ਕਰੋ ਕੰਨ 'ਚ, ਤੁਹਾਨੂੰ ਤਰੀਕਾ ਮੈਂ ਦੇ ਦਿੰਨੀ ਆ, ਠੀਕ ਆ। ਤੇ ਬਾਕੀ ਹਰੇਕ ਬੰਦੇ ਦਾ ਦਿਮਾਗ ਹੁੰਦਾ, ਵੀਡੀਓ ਆਪਣੀ ਬਹੁਤ ਲੰਬੀ ਹੋ ਜਾਣੀ ਆ। ਜ਼ਰੂਰੀ ਨਹੀਂ ਹੈਗਾ ਵੀ ਸਾੜਾ ਕਰਕੇ ਹੀ ਤੁਸੀਂ ਸਾਰੀ ਉਮਰ ਨਿਭਾਉਣੀ ਆ। ਚਲੋ ਇੱਕ ਉਮਰ ਹੁੰਦੀ ਆ, ਤੁਹਾਨੂੰ ਹੋ ਗਿਆ ਹੋਣਾ, ਕਿਉਂਕਿ ਜਦੋਂ ਕਿਸੇ ਦੇ ਹੱਥ 'ਚੋਂ ਕੋਈ ਚੀਜ਼ ਮਤਲਬ ਖੁੱਸ ਜਾਂਦੀ ਆ ਨਾ, ਹੁੰਦਾ ਸਾੜਾ ਹੋ ਜਾਂਦਾ ਨੈਚੁਰਲੀ ਆ। ਮੈਨੂੰ ਵੀ ਹੋਇਆ ਤਾਂ ਹੈ ਨਹੀਂ ਕਦੇ, ਮੈਨੂੰ ਯਾਦ ਨਹੀਂ, ਕੀ ਪਤਾ ਹੋ ਗਿਆ ਹੋਵੇ, ਕੀ ਪਤਾ ਮੈਂ ਥੋੜੀ ਆ, ਮੈਂ ਮੈਂ ਵੀ ਤਾਂ ਇਨਸਾਨ ਹੀ ਆ, ਕਦੇ ਹੋ ਗਿਆ ਹੋ ਕਿਸੇ ਗੱਲ ਦਾ।
ਹਨਾ। ਮੈਂ ਵੀ ਤਾਂ ਇਨਸਾਨ ਹੀ ਆ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਕਦੇ ਮੇਰੇ ਤੋਂ ਵੀ ਹੋ ਗਿਆ ਹੋਣਾ, ਪਰ ਮੈਨੂੰ ਨਹੀਂ ਯਾਦ ਵੀ ਮੈਂ ਕਦੇ ਕਿਸੇ ਤੋਂ ਸਾੜਾ ਕੀਤਾ, ਕਿਉਂਕਿ ਮੈਂ ਹਰੇਕ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਖੜੀ ਆ। ਇਹ ਕੋਈ ਵੀ ਮੁੱਕਰ ਨਹੀਂ ਸਕਦਾ ਹੈਗਾ ਵੀ ਅਸੀਂ ਗਏ ਨਹੀਂਗੇ, ਜਿੱਥੇ ਅਗਲੇ ਨੇ ਬੁਲਾਇਆ ਅਸੀਂ ਗਏ ਆ, ਠੀਕ ਆ। ਤੇ ਸਾੜਾ ਨਾ ਕਰਿਆ ਕਰੋ, ਮੇਰੇ ਨਾਲੋਂ ਉਮਰ 'ਚ ਵੱਡੇ ਹੋ, ਮੈਂ ਫੇਰ ਵੀ ਤੁਹਾਨੂੰ ਕਹਿ ਰਹੀ ਆ, ਪਿਆਰ ਨਾਲ ਕਹਿ ਰਹੀ ਆ, ਕਿਉਂਕਿ ਮੈਂ ਬਹੁਤ ਚੇਂਜ ਕਰ ਲਿਆ ਆਪਦੇ ਆਪ ਨੂੰ, ਬਹੁਤ ਜ਼ਿਆਦਾ ਕਰ ਲਿਆ। ਤੇ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਪਿੱਛੇ ਹੀ ਮੁੜਨਾ, ਪਿੱਛੇ ਹੀ ਮੁੜਨਾ, ਅੱਗੇ ਵਧੋ, ਠੀਕ ਆ। ਮੈਂ ਤੁਹਾਨੂੰ ਇੱਕ ਵਾਰੀ ਫੇਰ ਕਹਿ ਦਿੰਨੀ ਆ, ਅੱਗੇ ਵਧੋ, ਅੱਗੇ ਵਧੋ, ਕਿਉਂਕਿ ਭਲਾਈ ਹੀ ਚੰਗੀ ਹੁੰਦੀ ਆ, ਲੜਾਈ ਚੰਗੀ ਨਹੀਂ ਹੁੰਦੀ ਹੈਗੀ, ਠੀਕ ਆ। ਤੇ ਬਾਕੀ ਮੇਰੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ thanks ਇੰਨਾ ਪਿਆਰ ਦੇਣ ਦੇ ਲਈ, ਤੇ ਐਦਾਂ ਹੀ ਆਪਣਾ ਪਿਆਰ, ਸਾਥ, ਸਪੋਰਟ ਐਦਾਂ ਹੀ ਬਣਾਈ ਰੱਖਿਓ, ਐਨਾ ਹੀ ਇੱਜ਼ਤ ਮਾਣ ਤੁਸੀਂ ਮੈਨੂੰ ਦਿੰਦੇ ਰਹੋ ਤੇ ਮੈਂ ਰੋਜ਼ ਤੁਹਾਡੇ ਲਈ ਆਪਣੀਆਂ ਕੰਮ ਕਾਰ ਦੀਆਂ ਵੀਡੀਓਜ਼ ਬਣਾਵਾਂ, ਕਿਉਂਕਿ ਮੈਨੂੰ ਇਹ ਥੋੜ੍ਹੇ ਜਿਹੇ ਵੀਡੀਓ ਬਣਾਉਣੀ ਔਖੀਆਂ ਜਿਹੀਆਂ ਲੱਗਦੀਆਂ ਨੇ, ਕਿਉਂਕਿ ਤੁਹਾਨੂੰ ਪਤਾ ਹੀ ਆ ਫਿਰ ਸਾਰਾ ਕੁਝ ਹੋ ਜਾਂਦਾ ਨਾ, ਰਿਵਰਸ ਹੋ ਜਾਂਦਾ ਆ ਉਹ, ਫਿਰ ਥੋੜ੍ਹਾ ਜਿਹਾ ਹੋ ਜਾਂਦਾ ਆਪਣਾ, ਕਦੇ ਬੀਪੀ ਹਾਈ ਹੋ ਜੂ ਜਾਂ ਲੋ ਹੋ ਜੂ, ਬਹੁਤ ਗੱਲਾਂ ਦਿਮਾਗ ਦੇ ਵਿੱਚ ਆ ਜਾਂਦੀਆਂ ਨੇ। ਬਟ ਫਿਰ ਵੀ ਬਹੁਤ ਕੋਸ਼ਿਸ਼ ਕਰਦੀ ਹੁੰਦੀ ਮੈਂ, ਕਿਉਂਕਿ ਮੈਂ ਭੁੱਲਣਾ ਨਹੀਂ ਚਾਹੁੰਦੀ। ਤੁਹਾਨੂੰ ਇੱਕ ਗੱਲ ਮੈਂ ਇੱਕ ਹੋਰ ਕਲੀਅਰ ਕਰਦਾ, ਵੀਡੀਓ ਜਿਹੜੀ ਲੰਬੀ ਹੋਣੀ ਆ ਹੋ ਜੇ ਕੋਈ ਗੱਲ ਨਹੀਂ, ਦੇਖੀ ਜਾਊ ਹਨਾ। ਕਹਿੰਦੇ ਹੁੰਦੇ ਆ ਵੀ ਭੁੱਲ ਜੋ, ਮੈਂ ਭੁੱਲਣਾ ਨਹੀਂ ਚਾਹੁੰਦੀ। ਮੇਰੇ ਨਾਲ ਜੋ ਜਿੱਦਾਂ ਹੋਇਆ ਮੈਂ ਉਹ ਨਹੀਂ ਭੁੱਲਣਾਗਾ। ਮੇਰੀ ਤਾਂ ਦੋ ਘੜੀ ਮੜੀ ਵੀ ਤੜਫੂਗੀ ਹਨਾ, ਮੈਂ ਭੁੱਲਣਾ ਨਹੀਂ ਹੈਗਾ, ਕਿਉਂਕਿ ਭੁੱਲ ਜਿਹੜਾ ਬੰਦਾ ਭੁੱਲ ਜਾਂਦਾ ਆ ਉਹ ਬੰਦਾ ਹੀ ਕਾਹਦਾ। ਮੈਨੂੰ ਇਹ ਲੱਗਦਾ ਵੀ ਜਿਹੜਾ ਬੰਦਾ ਆਪਣੇ ਤੇ ਆਏ ਦੁੱਖ ਸੁੱਖ ਸਭ ਕੁਝ ਭੁੱਲ ਗਿਆ, ਪਿਛੋਕੜ ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਤੁਸੀਂ ਕਿੱਥੋਂ ਉੱਠੇ ਹੋ ਉਹ ਹਮੇਸ਼ਾ ਯਾਦ ਰੱਖੋ, ਤੇ ਉਹ ਯਾਦ ਰੱਖਣ ਲਈ ਤੁਹਾਨੂੰ ਹਰ ਇੱਕ ਦੁੱਖ ਸੁੱਖ ਯਾਦ ਰੱਖਣਾ ਪਊਗਾ, ਠੀਕ ਆ ਜੀ। ਤੇ ਮੈਨੂੰ ਇਹ ਲੱਗਦਾ, ਬਾਕੀ ਮੈਂ ਮੇਰੀਆਂ ਗੱਲਾਂ ਮੇਰੇ ਮੇਰੇ ਭੈਣ ਭਰਾਵਾਂ ਨੇ ਸਾਰਿਆਂ ਨੇ ਸਮਝ ਲਈਆਂ ਤੇ ਉਸ ਔਰਤ ਨੇ ਵੀ ਸਮਝ ਲਈਆਂ ਜਿਹੜੀ ਮੇਰੀ ਹੁਣ ਕੀ ਕਵਾਂ, ਔਰਤ ਹੀ ਔਰਤ ਦੀ ਦੁਸ਼ਮਣ ਹੁੰਦੀ ਆ, ਤੇ ਨਾ ਸਾੜਾ ਕਰਿਆ ਕਰੋ, ਠੀਕ ਆ। ਤੇ ਮੇਰਾ ਤਾਂ ਕਹਿਣਾ ਹੀ ਆ ਪਿਆਰ ਨਾਲ ਰਹੋ, ਇਹਦੇ ਵਿੱਚ ਹੀ ਭਲਾਈ ਆ। ਬਾਕੀ ਜੇ ਤੁਹਾਨੂੰ ਕੋਈ ਆ ਕੇ ਮੇਰੀ ਵੀਡੀਓ ਬਾਰੇ ਕੁਝ ਕਹਿੰਦਾ ਵੀ ਹੁੰਦਾ ਨਾ, ਉਹਨੂੰ ਕਹਿ ਦਿਆ ਕਰੋ ਵੀ ਮੇਰੇ ਕੋਲ ਵੀ ਫੋਨ ਹੈਗਾ, ਤੂੰ ਨਾ ਕਸ਼ਟ ਕਰ, ਠੀਕ ਆ। ਉਹਨੂੰ ਕਹਿ ਦਿਓ ਵੀ ਸਾਡੇ ਘਰੇ ਉਹਦੀ ਵੀਡੀਓ ਬਣਾਉਣ ਤੋਂ ਕਈ ਸਾਲ ਪਹਿਲਾਂ ਸਾਡੇ ਕੋਲ ਕਹਿ ਫੋਨ ਨੇ, ਸਾਨੂੰ ਫੋਨ ਚਲਾਉਣੇ ਆਉਂਦੇ ਆ, ਤੁਸੀਂ ਦੋ ਦਸ ਮਿੰਟ ਕੱਢ ਕੇ ਤੁਸੀਂ ਖੁਦ ਮੇਰੀ ਵੀਡੀਓ ਸੁਣ ਲਿਆ ਕਰੋ। ਹੋ ਸਕਦਾ ਲੋਕਾਂ ਲੋਕ ਕਿਉਂਕਿ ਲੋਕ ਅੱਗੇ ਹੀ ਲਾਉਂਦੇ ਹੁੰਦੇ ਆ, ਲੋਕਾਂ ਦਾ ਕੰਮ ਹੁੰਦਾ ਆ ਫੂਸ ਸਿੱਟੋ ਤੀਲੀ ਲਾਓ, ਠੀਕ ਆ। ਲੋਕਾਂ ਦਾ ਇਹੀ ਕੰਮ ਆ ਵੀ ਬਾਕੀ ਤੁਹਾਡੇ ਬਾਰੇ ਵੀ ਤਾਂ ਸਾਡੇ ਕੋਲ ਕੁਝ ਕਹਿੰਦੇ ਹੀ ਹੋਣਗੇ, ਕਦੇ ਮੇਰੇ ਹਸਬੈਂਡ ਕੋ ਆ ਕੇ ਕੁਝ ਕਹਿੰਦੇ ਹੋਣਗੇ, ਕਦੇ ਮੇਰੇ ਮੁੰਡੇ ਕੋ ਆ ਕੇ ਕਹਿੰਦੇ ਹੋਣਗੇ, ਕਦੇ ਮੈਨੂੰ ਵੀ ਕਹਿੰਦੇ ਹੋਣਗੇ। ਹੋ ਸਕਦਾ ਚਲੋ ਤੁਹਾਨੂੰ ਲੱਗਦਾ ਵੀ ਮੈਂ ਤਾਂ ਘਰੋਂ ਬਾਹਰ ਬਹੁਤ ਘੱਟ ਨਿਕਲਦੀ ਆ, ਫੋਨ ਮੇਰੇ ਕੋਲ ਵੀ ਆ, ਫੋਨ ਨੰਬਰ ਮੇਰਾ ਵੀ ਹੈਗਾ, ਠੀਕ ਆ, ਮੈਨੂੰ ਵੀ ਫੋਨ ਆ ਸਕਦਾ ਆ। ਤੇ ਇਹ ਵਾਲੇ ਭੁਲੇਖੇ 'ਚ ਨਾ ਰਿਹਾ ਕਰੋ ਵੀ ਤੁਹਾਨੂੰ ਹੀ ਲੋਕ ਬੁਲਾਉਂਦੇ ਆ, ਲੋਕ ਸਾਨੂੰ ਵੀ ਬੁਲਾਉਂਦੇ ਆ, ਕਿਉਂਕਿ ਅਸੀਂ ਵੀ ਇਨਸਾਨ ਆ, ਅਸੀਂ ਵੀ ਇਸੇ ਧਰਤੀ ਤੇ ਰਹਿੰਦੇ ਆ। ਤੇ ਐਵੇਂ ਨਹੀਂ ਲੋਕਾਂ ਦੀਆਂ ਟੈਨਸ਼ਨਾਂ ਲੈ ਕੇ ਆਪਦੇ ਆਪ ਦਾ ਦਿਮਾਗ ਖਰਾਬ ਕਰਕੇ ਦੂਜੇ ਬੰਦੇ ਨਾਲ ਲੜੀਦਾ ਹੁੰਦਾ, ਠੀਕ ਆ ਜੀ। ਮੈਂ ਚਲੋ ਵੀਡੀਓ ਲੰਬੀ ਹੋ ਜਾਣੀ ਆ, ਕੱਲ ਮਿਲਦੇ ਆ ਫਿਰ, ਠੀਕ ਆ ਜੀ, ਓਕੇ ਜੀ, ਬਾਏ।